ਰੋਪੜ ਦਾ ਨਵਾਂ ਬੱਸ ਸਟੈਂਡ ਵਾਲਾ ਪੁਲ ਇੱਕ ਪਾਸਾ ਹੋਇਆ ਤਿਆਰ। ਤੁਸੀਂ ਤਸਵੀਰ ਦੇ ਵਿੱਚ ਦੇਖ ਰਹੇ ਹੋ ਕਿ ਇੱਕ ਪਾਸਾ ਦਾ ਪੁਲ ਜਿਹੜਾ ਬਿਲਕੁਲ ਤਿਆਰ ਹੋ ਚੁੱਕਿਆ ਹੈ ਤੇ ਇਸ ਨੂੰ ਆਪਣੀ ਜਗ੍ਹਾ ਦੇ ਉੱਤੇ ਰੱਖ ਦਿੱਤਾ ਗਿਆ ਹੈ। ਕਾਫੀ ਤੇਜ਼ੀ ਨਾਲ ਕੰਮ ਚੱਲ ਰਿਹਾ ਹੈ ਤੇ ਲੱਗਦਾ ਹੈ ਕਿ ਛੇਤੀ ਹੀ ਹੁਣ ਸਾਨੂੰ ਜੋ ਅਸੀਂ 4-5 ਸਾਲਾਂ ਤੋਂ ਮੁਸੀਬਤਾਂ ਝੱਲ ਰਹੇ ਹਨ, ਉਹਨਾਂ ਮੁਸੀਬਤਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਪਰ ਦੱਸਣਾ ਹੋਵੇਗਾ ਕਿ ਬਹੁਤ ਸਾਰੇ ਲੋਕ ਹੋਲੇ ਮਹੱਲੇ 'ਤੇ ਚੱਲਦੇ ਹਨ, ਜਦੋਂ ਰੋਪੜ ਦੇ ਵਿੱਚ ਐਂਟਰ ਕਰਦੇ ਹਨ ਤਾਂ ਉਹ ਕਾਫੀ ਜ਼ਿਆਦਾ ਉਲਝੇ ਹੋਏ ਹੁੰਦੇ ਹਨ, ਕਿਉਂਕਿ ਬਾਹਰ ਤੋਂ ਜਦੋਂ ਕੋਈ ਵੀ ਵਿਅਕਤੀ ਆਉਂਦਾ ਤਾਂ ਉਹਨੂੰ ਪਤਾ ਨਹੀਂ ਲੱਗਦਾ ਕਿੱਧਰ ਨੂੰ, ਕਿਹੜੇ ਕਿਹੜੇ ਰਸਤੇ ਨੂੰ ਕਿਸ ਤਰ੍ਹਾਂ ਜਾਣਾ ਚਾਹੀਦਾ। ਪਰ ਲੇਕਿਨ ਅਸੀਂ ਅਕਸਰ ਦੇਖਦੇ ਹਾਂ ਕਿ ਕਦੇ ਕਿਸੇ ਨੂੰ ਪੁੱਛਦੇ ਆ, ਕਦੇ ਕਿਸੇ ਨੂੰ ਪੁੱਛਦੇ ਆ। ਇਸ ਜਗ੍ਹਾ 'ਤੇ ਤਾਂ ਮੈਪ ਵੀ ਕੰਮ ਨਹੀਂ ਕਰਦਾ। ਪਰ ਹੁਣ ਲੱਗਦਾ ਵੀ ਆਸ ਜਿਹੜੀ ਹੈ ਨੇੜੇ ਦਿਖਾਈ ਦੇ ਰਹੀ ਹੈ। ਦੇਖਦੇ ਰਹੋ ਤੁਸੀਂ ਨਵੇਂ ਪੁਲ ਦੀਆਂ ਤਸਵੀਰਾਂ।
ਚਲੋ, ਚਲੋ। ਚਲੋ, ਚਲੋ।